ਨਹੀਂ ਨਹੀਂ, ਵੈਰੀਫਾਈ ਨਹੀਂ।
ਵੈਰੀਫਾਈ ਨਹੀਂ ਸਰ, ਵੈਰੀਫਾਈ ਨਹੀਂ। ਅਗਲੀ ਪਾਗਲ ਹੋਈ ਵੀ ਬਾਹਰ ਬੈਠੀ।
It is cleared.
ਪਰ ਸਾਨੂੰ ਕੰਮ ਕਰਨ ਦਿਓ ਪਲੀਜ਼, ਬਾਹਰ ਹੋ।
It is cleared. ਸਰ, ਵੈਰੀਫਾਈਡ ਨਹੀਂ ਸਰ, it is cleared.
ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ। ਜਲੰਧਰ ਤੋਂ ਤੁਸੀਂ ਦੇਖ ਸਕਦੇ ਹੋ ਪੁਲਿਸ ਦਾ ਧੱਕਾ ਜਿਹੜਾ election ਕਿ ਇੱਕ
ਇਸ ਤਰ੍ਹਾਂ ਨਹੀਂ ਹੈ। ਤੁਸੀਂ ਫਿਰ ਇਹ ਲਾਈਵ ਤੁਸੀਂ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਪੁਲਿਸ ਕਰ ਰਹੀ ਹੈ ਧੱਕਾ ਸਾਡੇ ਨਾਲ। ਅਸੀਂ ਨਹੀਂ, ਤੁਸੀਂ ਇਹ ਦੇਖੋ ਭੂਸ਼ਣ ਜੀ,
ਪਲੀਜ਼ ਕੰਮ ਕਰਨ ਦਿਓ।
ਦੇਖੋ ਭੂਸ਼ਣ ਜੀ, ਤੁਸੀਂ ਕੰਮ ਕਰੋ, ਅਸੀਂ ਤੁਹਾਡਾ ਸਹਿਯੋਗ ਦਿੰਦੇ ਕਿ ਨਹੀਂ ਹਰ ਥਾਂ ਤੇ?
ਤੁਸੀਂ ਕੰਮ ਕਿਉਂ ਨਹੀਂ ਕਰਨ ਦਿੰਦੇ?
ਤੁਸੀਂ ਕਰੋ, ਤੁਸੀਂ ਆਪਣਾ ਕੰਮ ਕਰੋ, ਸਾਨੂੰ ਦੱਸੋ ਕਿ ਕੀ ਕਰ ਅੱਜ ਜੋ ਰੇਡ ਚੱਲ ਰਹੀ ਹੈ, ਕਾਹਦੀ ਚੱਲ ਰਹੀ ਹੈ?
ਪਲੀਜ਼, ਪਲੀਜ਼। ਬੇਨਤੀ ਹੈ। ਦੱਸਾਂਗੇ, ਇੱਥੇ ਵੈਰੀਫਿਕੇਸ਼ਨ ਕਰ ਰਹੇ ਹਾਂ।
ਜਿਹੜੇ ਬੰਦੇ ਬਾਹਰ ਚਲੇ ਗਏ, ਉਹ ਕਿਹੜੇ ਸੀਗੇ? ਵੈਰੀਫਿਕੇਸ਼ਨ ਕੀਤੇ ਹੋਏ ਸੀ ਨਾ, ਉਹਨਾਂ ਬਾਰੇ ਦੱਸ ਦਿਓ ਜਿਹੜੇ ਗਏ ਵੀਹ ਪੱਚੀ ਜਣੇ।
ਉਹ ਵੈਰੀਫਾਈ ਕਰ ਰਹੇ ਹਾਂ ਜੀ ਸਾਰੇ।
ਸਰ, ਗੱਡੀਆਂ ਤੇ ਭਰ ਭਰ ਕੇ ਜਿਹੜੇ ਬੰਦੇ ਬਾਹਰ ਗਏ, ਚਾਰ ਗੱਡੀਆਂ
ਉਹਨਾਂ ਦੀ ਵੈਰੀਫਿਕੇਸ਼ਨ ਹੋਊਗੀ ਜਾ ਕੇ ਜੀ, ਪ੍ਰੋਪਰ ਪਲੇਸ ਤੇ ਵੈਰੀਫਿਕੇਸ਼ਨ
ਸਾਨੂੰ ਇੱਕ ਪੁਆਇੰਟ ਦੇ ਦਿਓ, ਅਸੀਂ ਚੱਲ ਜਾਈਏ। ਕਾਹਦੇ ਵਾਸਤੇ ਫੜੇ ਹੋ ਅੱਜ?
ਹਾਂਜੀ, ਰਿਕਵਰੀ ਹਾਲ ਹਾਲ ਤਫਤੀਸ਼ ਚੱਲ ਰਹੀ ਹੈ, ਅਸੀਂ ਦੱਸ ਨਹੀਂ ਸਕਦੇ।
ਇਹਨਾਂ ਤੋਂ ਕੋਈ ਨਸ਼ਾ ਬਰਾਮਦ ਹੋਇਆ, ਹਥਿਆਰ ਬਰਾਮਦ ਹੋਏ?
ਤਫਤੀਸ਼ ਹੈ, ਦੱਸ ਨਹੀਂ ਸਕਦੇ, ਪਰ ਇਹ ਪਤਾ ਲੱਗਿਆ ਕਿ ਇਲੀਗਲ ਆ ਜਿਹੜਾ ਡੀਟੀਟੀ ਸੈਂਟਰ ਚੱਲ ਰਿਹਾ ਸੀਗਾ ਇੱਥੇ, ਇਹਦੇ ਸੰਬੰਧ ਚ ਅਸੀਂ ਤਫਤੀਸ਼ ਕਰ ਰਹੇ ਤਕਰੀਬਨ ਹਾਲ ਵੀਹ ਪੱਚੀ ਲੱਗਦਾ ਜੀ, ਬਾਕੀ ਪ੍ਰੋਪਰ ਤੁਹਾਨੂੰ ਦੱਸ ਦਾਂਗੇ ਠਹਿਰ ਕੇ।
ਕਿੰਨੇ ਕੁ ਬੰਦੇ ਹੈਗੇ ਅੰਦਾਜ਼ਾ ਇਹਦੇ 'ਚ?
Thank you, ਮਿਹਰਬਾਨੀ।
ਸਰ, ਅੱਗੇ ਤੋਂ ਕੋਈ ਜਰਨਲਿਸਟ ਲੇਡੀਜ਼ ਹੋਵੇ, ਪਲੀਜ਼ ਉਹਦੇ ਨਾਲ ਕਰਿਆ ਕਰੋ।
ਸਾਡੇ ਲਈ ਸਾਰੇ ਸਨਮਾਨਿਤ ਹੈ ਯਾਰ, ਤੁਸੀਂ ਵੀ ਸਾਡੇ ਸਾਰੇ Thank you, ਚਲੋ please, thank you, thank you thank you.
ਬਿਲਕੁਲ, ਅਸੀਂ ਤੁਹਾਡੇ ਨਾਲ ਦੇਖੋ ਚੱਲਦੇ ਨਹੀਂ। Thank you,
ਹਾਲਤ ਹਾਲ ਤਫਤੀਸ਼ ਕਰ ਰਹੇ, ਪੜਤਾਲ ਕਰ ਰਹੇ ਹਾਂ, ਲੱਗਦਾ ਕੋਈ ਮਤਲਬ ਕੋਈ ਇਲੀਗਲ ਕੋਈ ਸੈਂਟਰ ਹੈ, ਉਹਦੀ ਤ- ਹਾਲ ਪੜਤਾਲ ਚੱਲ ਰਹੀ ਹੈ।
ਸਰ, ਇਹ ਰਾਉਂਡ ਅਪ ਕਿਹੜੇ ਕੀਤੇ ਨੇ ਵਿਅਕਤੀ?
ਸਰ, ਕੋਈ ਜਿਹੜਾ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ?
ਸ਼ਾਇਦ ਇਹੀ ਹੈ ਜੀ।
ਰਾਉਂਡ ਅਪ
ਸ਼ਾਇਦ।
ਇਹ ਸਰ, ਇਹ
ਸਰ, ਇਲੀਗਲ ਹੈਗਾ ਜੀ।
ਇਹ ਇਹ ਚੈੱਕ- ਇਹ ਭਾਜੀ ਚੈੱਕ ਕਰ ਰਹੇ ਹਾਂ ਜੀ, ਪਰਮਿਸ਼ਨ ਹੈ ਨਹੀਂ। ਬਰਾਮਦ ਹਮ ਚੈੱਕ ਕਰ ਰਹੇ ਹਾਂ ਜੀ।
ਰਾਉਂਡ ਅਪ ਕਿੰਨੇ ਕੁ ਵਿਅਕਤੀ ਕੀਤੇ ਨੇ?
ਰਾਉਂਡ ਅਪ ਨਹੀਂ ਕੀਤੇ ਜੀ, ਰਾਉਂਡ ਅਪ ਕੋਈ ਨਹੀਂ, ਵੈਰੀ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਇਨਫੋਰਮੇਸ਼ਨ ਕੀ ਸੀ ਤੇ ਰੇਡ ਕਾ ਕਿਸ ਚੀਜ਼ ਦੀ ਹੋਈ ਹੈ?
ਵੀ ਕੋਈ ਇਲੀਗਲ ਚੱਲ ਰਿਹਾ ਜੀ, ਉਹਦੀ ਉਹਦੀ
ਉਹ ਸਰ, ਸਾਡੇ ਪੱਤਰਕਾਰਾਂ ਨੇ ਬਦਤਮੀਜ਼ੀ ਕੀਤੀ ਇਹਨਾਂ ਨੇ।
ਨਹੀਂ, ਕੋਈ ਕੋਈ ਨਹੀਂ, ਉਹਦੀ
ਫੋਨ ਥੱਲੇ ਕਰ ਫੋਨ ਥੱਲੇ ਕਰ ਲੈ।
ਸਰ, ਪ੍ਰਸ਼ਾਸਨ ਨੂੰ ਪਹਿਲਾਂ ਕਿਉਂ ਨਹੀਂ ਧਿਆਨ ਸੀ ਆ ਚੀਜ਼ ਲਿਆਉਣ ਵਾਸਤੇ?
ਜਿਵੇਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉਵੇਂ ਹੀ ਪਬਲਿਕ ਤੋਂ ਇਨਫੋਰਮੇਸ਼ਨ ਆਉਂਦੀ ਹੈ, ਡੇ ਬਾਈ ਡੇ ਅਸੀਂ ਕਾਰਵਾਈ ਕਰਦੇ ਹਾਂ।
ਨਸ਼ਾ ਛੁਡਾਊ ਕੇਂਦਰ
ਅਭੀ ਕਰ ਰਹੇ ਹਾਂ ਤਫਤੀਸ਼, ਦੱਸ
ਪਰ ਕਿਤੇ ਨਾ ਕਿਤੇ ਯੂਥ ਨੂੰ ਸਰ ਪ੍ਰੇਰਿਤ ਕਰੋ ਨਾ ਥੋੜਾ, ਨਸ਼ਾ ਕਰ ਕਿਉਂ ਰਹੇ, ਤਾਂ ਹੀ ਇੱਥੇ ਪਹੁੰਚਦੇ ਨੇ।
ਕਰਾਂਗੇ ਬ੍ਰਦਰ।
ਨਸ਼ਾ ਬੰਦ ਹੋਊਗਾ ਤਾਂ ਸਰ, ਉਹ ਤੇ ਬੰਦ ਹੋ ਨਹੀਂ ਰਿਹਾ ਜੀ। ਕਿਸ ਤਰੀਕੇ ਸਰ ਬੰਦ ਹੋਊਗਾ ਜੀ, ਏਸੀਪੀ ਸਾਹਿਬ?
ਇਹੀ ਜਿਹੀਆਂ ਕਾਰਵਾਈਆਂ ਕਰਕੇ ਹੀ ਨਸ਼ਾ ਹਾਲਤ ਤੱਕ ਹਾਲ ਤਫਤੀਸ਼ ਕਰ ਰਹੇ, ਪੜਤਾਲ ਕਰ ਰਹੇ ਹਾਂ, ਲੱਗਦਾ ਕੋਈ ਮਤਲਬ ਕੋਈ ਇਲੀਗਲ ਕੋਈ ਸੈਂਟਰ ਹੈ, ਉਹਦੀ ਤ- ਹਾਲ ਪੜਤਾਲ ਚੱਲ ਰਹੀ ਹੈ।
ਸਰ, ਇਹ ਰਾਉਂਡ ਅਪ ਕਿਹੜੇ ਕੀਤੇ ਨੇ ਵਿਅਕਤੀ?
ਸਰ, ਕੋਈ ਜਿਹੜਾ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ?
ਸ਼ਾਇਦ ਇਹੀ ਹੈ ਜੀ।
ਰਾਉਂਡ ਅਪ
ਸ਼ਾਇਦ।
ਇਹ ਸਰ, ਇਹ
ਸਰ, ਇਲੀਗਲ ਹੈਗਾ ਜੀ।
ਇਹ ਇਹ ਚੈੱਕ ਇਹ ਭਾਜੀ ਚੈੱਕ ਕਰ ਰਹੇ ਹਾਂ ਜੀ, ਪਰਮਿਸ਼ਨ ਬਰਾਮਦ ਹਮ ਚੈੱਕ ਕਰ ਰਹੇ ਹਾਂ ਜੀ।
ਬਰਾਮਦ ਕੀ ਹੋਇਆ? ਬਰਾਮਦ?
ਰਾਉਂਡ ਅਪ ਕਿੰਨੇ ਕੁ ਵਿਅਕਤੀ ਕੀਤੇ ਨੇ?
ਰਾਉਂਡ ਅਪ ਨਹੀਂ ਕੀਤੇ ਜੀ, ਰਾਉਂਡ ਅਪ ਕੋਈ ਨਹੀਂ, ਵੈਰੀ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਇਨਫੋਰਮੇਸ਼ਨ ਕੀ ਸੀ ਤੇ ਰੇਡ ਕਾ ਕਿਸ ਚੀਜ਼ ਦੀ ਹੋਈ ਹੈ?
ਵੀ ਕੋਈ ਇਲੀਗਲ ਚੱਲ ਰਿਹਾ ਜੀ, ਉਹਦੀ ਉਹਦੀ
ਉਹ ਸਰ, ਸਾਡੇ ਪੱਤਰਕਾਰਾਂ ਨੇ ਬਦਤਮੀਜ਼ੀ ਕੀਤੀ ਇਹਨਾਂ ਨੇ।
ਨਹੀਂ, ਕੋਈ ਕੋਈ ਨਹੀਂ, ਉਹਦੀ
ਫੋਨ ਥੱਲੇ ਕਰ ਫੋਨ ਥੱਲੇ ਕਰ ਲੈ।
ਸਰ, ਪ੍ਰਸ਼ਾਸਨ ਨੂੰ ਪਹਿਲਾਂ ਕਿਉਂ ਨਹੀਂ ਧਿਆਨ ਸੀ ਆ ਚੀਜ਼ ਲਿਆਉਣ ਵਾਸਤੇ?
ਜਿਵੇਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉਵੇਂ ਹੀ ਪਬਲਿਕ ਤੋਂ ਇਨਫੋਰਮੇਸ਼ਨ ਆਉਂਦੀ ਹੈ, ਡੇ ਬਾਈ ਡੇ ਅਸੀਂ ਕਾਰਵਾਈ ਕਰਦੇ ਹਾਂ।
ਨਸ਼ਾ ਛੁਡਾਊ ਕੇਂਦਰ ਕਦੋਂ ਖੁੱਲ੍ਹਿਆ?
ਅਭੀ ਕਰ ਰਹੇ ਹਾਂ ਤਫਤੀਸ਼, ਦੱਸ
ਪਰ ਕਿਤੇ ਨਾ ਕਿਤੇ ਯੂਥ ਨੂੰ ਸਰ ਪ੍ਰੇਰਿਤ ਕਰੋ ਨਾ ਥੋੜਾ, ਨਸ਼ਾ ਕਰ ਕਿਉਂ ਰਹੇ, ਤਾਂ ਹੀ ਇੱਥੇ ਪਹੁੰਚਦੇ ਨੇ।
ਕਰਾਂਗੇ ਬ੍ਰਦਰ।
ਨਸ਼ਾ ਬੰਦ ਹੋਊਗਾ ਤਾਂ ਸਰ, ਉਹ ਤੇ ਬੰਦ ਹੋ ਨਹੀਂ ਰਿਹਾ ਜੀ। ਕਿਸ ਤਰੀਕੇ ਸਰ ਬੰਦ ਹੋਊਗਾ ਜੀ, ਏਸੀਪੀ ਸਾਹਿਬ?
ਇਹੀ ਜਿਹੀਆਂ ਕਾਰਵਾਈਆਂ ਕਰਕੇ ਹੀ ਨਸ਼ਾ ਬੰਦ ਹੋਊਗਾ।
ਨਹੀਂ, ਜੇ ਕੋਈ ਇੱਥੇ ਉਜਾਗਰ ਕਰਨ ਆਇਆ ਮਾਮਲੇ ਨੂੰ ਕਿ ਇੱਥੇ ਨਸ਼ਾ ਹੋ ਰਿਹਾ ਜਾਂ ਉਸ ਨੂੰ ਰੋਕਿਆ ਕਿਉਂ ਗਿਆ ਜੀ?